ਇਹਦੇ 'ਚ ਨਾ ਜੀ 18 ਤਰ੍ਹਾਂ ਦੀਆਂ ਜੜੀਆਂ ਬੂਟੀਆਂ ਨੇ।
ਹੂੰ।
ਅੱਛਾ ਜੀ।
ਇਹਦੇ ਵਿੱਚ ਕਲੌਂਜੀ ਤੇ ਤਿਲ ਵੀ ਪਏ ਹੋਏ ਆ।
ਉਹ ਹੁਣ ਤੁਸੀਂ ਦੱਸੋਗੇ ਤਾਂ ਪਤਾ ਲੱਗੂਗਾ, ਸਾਡੀ
ਹਾਂ,
ਇਹ
ਪਛਾਣ ਚ ਇੱਕ ਹੀ ਚੀਜ਼ ਆ ਰਹੀ ਆ।
ਜਿਵੇਂ ਇਹ 'ਚ ਲੱਕੜੀ ਪਈ ਆ, ਬਿਜੇਸਾਰ ਦੀ ਲੱਕੜ ਪਈ ਆ,
ਹੂੰ।
ਹੂੰ।
ਬਹੁਤ ਸਾਰੀਆਂ ਜਟਾਮਾਂਸੀ, ਬਾਲ ਛੜ, ਇਹ ਜਿਹੜੀਆਂ ਚੀਜ਼ਾਂ ਨੇ ਨਾ ਜੀ, ਜਿਵੇਂ ਹੁਣ ਲੋਕੀ ਹੇਅਰ ਲਈ ਬਹੁਤ ਤਰਸਦੇ ਆ ਵੀ ਸਾਨੂੰ ਕੋਈ ਚੀਜ਼ ਮਿਲ ਜੇ।
ਹੂੰ। ਜੀ।
ਅੱਜ ਤੱਕ ਤੁਸੀਂ ਯਕੀਨ ਮੰਨੋ ਜੀ, ਵਾਲਾਂ ਵਾਸਤੇ ਬਹੁਤ ਚੀਜ਼ਾਂ ਨੇ ਮਾਰਕੀਟ 'ਚ,
ਜੀ।
ਹੂੰ।
ਕੋਈ ਐ ਨਹੀਂ ਹੈ ਜਿਵੇਂ ਤੁਸੀਂ ਕਹਿ ਦੋ ਵੀ ਆਹ ਚੀਜ਼ ਪੱਕੀ ਹੈ ਨਾ, ਜਿਵੇਂ ਕਈ ਮਾਰਕੀਟ 'ਚ ਹੁੰਦੇ ਨੇ ਫਲਾਣੀ ਬਾਮ ਜਾਂ ਫਲਾਣਾ ਤੇਲ ਜਾਂ
ਹੂੰ।
<chuckles>
ਹੂੰ।
ਫਲਾਣਾ, ਉਹ ਉੱਦਾਂ ਨਹੀਂ ਹੈ ਕਿ ਤੇਲ ਆਹੀ ਹੈ।
ਹੂੰ।
ਹੂੰ।
ਔਰ ਉਹ ਨਾ ਜੀ ਗ੍ਰੰਥ ਦਾ ਇਹ ਯੋਗ ਸੀਗਾ। ਇਹ ਦਿਓ ਮੈਡਮ, ਮੈਂ ਤੁਹਾਨੂੰ ਸਮਝਾਵਾਂ।
ਅੱਛਾ ਜੀ।
ਜੀ।
ਇਹ ਨਾ ਗ੍ਰੰਥ ਦਾ ਇੱਕ ਯੋਗ ਹੈ, ਜੋ ਗ੍ਰੰਥ 'ਚ ਲਿਖਿਆ ਉਵੇਂ ਦੀ ਚੀਜ਼ ਹੈ। ਇਹ ਦੇਖੋ, ਇਹ 'ਚ ਕਾਲੇ ਕਾਲੇ ਦਾਣੇ ਸਾਰੇ, ਇਹ ਸਾਰੀ ਕਲੌਂਜੀ ਕਲੌਂਜੀ ਤੇਲ 'ਚ ਪਈ ਹੋਈ ਹੈ ਔਰ ਬਹੁਤ ਸਾਰੀਆਂ ਜੜੀ ਬੂਟੀਆਂ ਨੇ ਜੀ ਇਹਦੇ ਵਿੱਚ।
ਹੂੰ।
ਹੂੰ।
ਕੇਸੂ ਦੇ ਫੁੱਲ ਵੀ ਸੁਕਾ ਕੇ ਪਏ ਹੋਏ ਆ ਜਿਹੜੇ ਠੰਡਕ ਦਿੰਦੇ ਆ।
ਸੋ ਇਹਨੂੰ ਯੂਜ਼ ਕਿਵੇਂ ਆਪਾਂ?
ਸੋ ਇਹ ਹੈਗਾ ਵਾਲਾਂ ਲਈ ਹੈ ਜੀ?
ਹਾਂ, ਇਹ ਵਾਲਾਂ ਲਈ ਦੇਖੋ ਬਿਲਕੁਲ ਡਰਾਈ ਜੜੀ ਬੂਟੀਆਂ ਨੇ ਜੀ।
ਹੂੰ। ਹਾਂਜੀ।
ਅੱਛਾ, ਇਹਦੇ ਵਿੱਚ ਦੇਖੋ ਅਸੀਂ ਕਹਿੰਦੇ ਕਿ ਸਿਰਫ ਨਾਰੀਅਲ ਦਾ ਤੇਲ ਪਾਣਾ,
ਹੂੰ।
ਓਕੇ।
ਨਾਰੀਅਲ ਤੇਲ ਦੇ ਨਾਲ ਇਹਨੂੰ ਭਰ ਦਿਓ। ਇਹ ਹੁਣ 500 ml ਦੀ ਬੋਤਲ ਹੈ, ਇਹਦੇ ਵਿੱਚ 300 350 ml ਨਾਰੀਅਲ ਤੇਲ ਪੈ ਜਾਂਦਾ।
ਓਕੇ। ਹੂੰ।
ਹੂੰ।
ਪਾ ਕੇ ਨਾ ਨਾਰੀਅਲ ਤੇਲ 'ਚ ਇੰਨੀ ਸ਼ਕਤੀ ਹੈ ਨਾ ਜੀ, ਉਹ ਜੜੀ ਬੂਟੀਆਂ ਦਾ ਅਰਕ ਖਿੱਚ ਲੈਂਦਾ। ਵਿਦਇਨ ਏ ਵੀਕ ਉਹ ਸਾਰਾ ਇਹਨਾਂ ਦਾ ਅਸਰ ਲੈ ਲੈਂਦਾ।
ਹੂੰ, ਹੂੰ।
ਇਹਨੂੰ ਮਤਲਬ ਕਿ ਪਹਿਲੀ ਅਸੀਂ ਜੜੀ ਬੂਟੀ ਅਸੀਂ ਲੋਕਾਂ ਨੂੰ ਦਿੱਤੀ ਹੈ ਵੀ ਨਾ ਇਹਨੂੰ ਉਬਾਲਣਾ, ਨਾ ਇਹਨੂੰ ਕਿਤੇ ਗਰਮ ਕਰਨਾ, ਇਹਨੂੰ ਸਿਰਫ ਤੁਸੀਂ ਧੁੱਪ 'ਚ ਰੱਖ ਦੇਣਾ।
ਹੂੰ, ਹੂੰ।
ਹੂੰ।
ਧੁੱਪ 'ਚ ਨਹੀਂ ਰੱਖਣਾ ਤਾਂ ਚਾਹੇ ਅੰਦਰ ਰੱਖ ਲਓ, ਕੋਈ ਦਿੱਕਤ ਨਹੀਂ ਹੈ। ਹੁਣ ਜਿਵੇਂ ਗਰਮੀ ਦਾ ਮੌਸਮ, ਅੰਦਰ ਵੀ ਰੱਖ।
ਹੂੰ, ਹੂੰ।
ਇਹਦੇ ਨਾਲ ਕੀ ਹੋਣਾ ਜੀ, ਧੁੱਪੇ ਅਸੀਂ ਤਾਂ ਰਖਾਉਂਦੇ ਹਾਂ, ਨਾਰੀਅਲ ਤੇਲ ਠੰਡ ਜੰਮ ਜਾਂਦਾ,
ਜੀ।
ਹਾਂਜੀ, ਹਾਂਜੀ।
ਤਾਂ ਗਰਮੀਆਂ 'ਚ ਤਾਂ ਮੈਲਟ ਹੀ ਹੁੰਦਾ। ਤਾਂ ਉਹ ਇਹਦੇ ਵਿੱਚੋਂ ਨਾ ਜੀ ਰੱਖਿਆ ਤੇ ਇਹਨੂੰ ਕੀ ਕਰਨਾ, ਹਫ਼ਤਾ ਰੱਖ ਕੇ ਉਹ ਸਾਰਾ ਕੱਢ ਲੈਣਾ ਤੇਲ, ਉਹ ਤੇਲ ਯੂਜ਼ ਕਰਨਾ।
ਹੂੰ।
ਇਹ 'ਚ ਫੇਰ ਪਾ ਕੇ ਰੱਖ, ਹਾਂ, ਇਹਨੂੰ ਫੇਰ ਭਰ ਕੇ ਰੱਖ ਦਿਓ।
ਅੱਛਾ, ਇਹਦੇ ਵਿੱਚ ਨਹੀਂ ਰਹਿਣ ਦੇਣਾ, ਕੱਢ ਲੈਣਾ। ਅੱਛਾ।
ਮਤਲਬ ਇਹ 6 ਵਾਰੀ ਯੂਜ਼ ਹੁੰਦਾ ਜੀ।
ਅੱਛਾ।
ਓਹ!
ਹਾਂ, ਇਹ ਇੰਨੀ ਵਧੀਆ ਚੀਜ਼ ਹੈ, 6 ਟਾਈਮ ਯੂਜ਼ ਹੁੰਦਾ ਹੈ। ਔਰ ਇਹਦਾ ਨਾਮ ਵੀ ਅਸੀਂ ਆਦੀਨਾਥ ਹੇਅਰ ਆਇਲ ਰੱਖਿਆ। ਆਦੀਨਾਥ ਭਗਵਾਨ ਸ਼ਿਵ ਸ਼ੰਕਰ ਭੋਲੇਨਾਥ ਦਾ ਨਾਮ ਹੈ, ਉਹਨਾਂ ਦੀ
ਹੂੰ।
ਹੂੰ, ਹੂੰ।
ਜਟਾਂ ਦੇ ਨਾਮ ਤੇ ਰੱਖਿਆ ਕਿ ਆਦੀਨਾਥ ਹੇਅਰ ਆਇਲ ਹੈ। ਔਰ ਇਹਦੇ 'ਚ ਸਾਰੀਆਂ ਜੜੀ ਬੂਟੀਆਂ ਨੇ ਜੀ।
ਜੀ।
ਔਰ ਜਦੋਂ ਲੋਕਾਂ ਨੂੰ ਇਹ ਦਿੱਤਾ ਨਾ ਜੀ ਅਸੀਂ, ਕੋਈ ਮੇਰਾ ਖਿਆਲ ਹੈ ਕਿ ਖੈਰ ਅਸੀਂ ਦੇ ਤਾਂ ਰਹੇ ਹਾਂ 1992 93 ਤੋਂ ਹੀ ਇਹ ਲੋਕਾਂ ਨੂੰ,
ਓਹ! ਜੀ।
ਹੂੰ, ਹੂੰ।
ਪਰ ਹੁਣ ਇਹਨੂੰ ਗੌਰਮੈਂਟ ਤੋਂ ਅਪਰੂਵ ਅਸੀਂ ਹੁਣ ਕਰਾਇਆ ਥੋੜ੍ਹੀ ਦੇਰ ਪਹਿਲਾਂ, ਤੇ ਹੁਣ ਇਹ ਅਸੀਂ ਉਹਦੇ 'ਤੇ ਦਿੱਤਾ, ਵੈਬਸਾਈਟ 'ਤੇ ਦਿੱਤਾ, ਲੋਕਾਂ ਨੂੰ ਇਹਦੇ ਬਾਰੇ ਦੱਸਿਆ।
ਓਕੇ। ਹੂੰ, ਹੂੰ।
ਤੇ ਤੁਸੀਂ ਇੰਟਰਨੈਸ਼ਨਲੀ ਵੀ ਸਾਰਾ ਜਾਂਦਾ
ਹਾਂ,
ਡੀਲ ਕਰਦੇ ਹੋ।
ਤੁਹਾਡਾ?
ਆਲ ਵਰਲਡ ਦੇ ਵਿੱਚ, ਹਾਂ, ਆਲ ਵਰਲਡ ਦੇ ਵਿੱਚ, ਕਿਉਂਕਿ ਆਪਣੀ ਜਿਹੜੀ ਕੰਪਨੀ ਹੈ ਨਾ ਜੀ, ਇਹ ਗੌਰਮੈਂਟ ਤੋਂ ਅਪਰੂਵਡ ਹੈ।
ਓਵਰਸੀਜ਼ ਵੀ ਜਾਂਦਾ, ਰਾਈਟ।
ਇਹਦੀ ਕੋਈ
ਹੂੰ।
ਹੂੰ, ਹੂੰ।
ਮੈਡੀਸਨ ਐ ਨਹੀਂ ਹੈ ਕਿ ਆਪਾਂ ਬਾਹਰ ਨਹੀਂ ਭੇਜ ਸਕਦੇ।
ਨਹੀਂ ਭੇਜ ਸਕਦੇ।
ਹੂੰ।
ਔਰ ਦੂਸਰੀ ਚੀਜ਼ ਹੈ ਕਿ ਇਹ ਜਿਹੜੀ ਚੀਜ਼ ਹੈ, ਹੁਣ ਦੇਖੋ ਇਹ ਡਰਾਈ ਦਾ ਡਰਾਈ ਫੋਰਨ ਚਲਾ ਜਾਂਦਾ, ਲਿਕੁਇਡ ਨਹੀਂ ਜਾਂਦਾ, ਇਹ ਚਲੇ ਜਾਂਦੇ ਆ।
ਹੂੰ।
ਉੱਥੇ ਨਾਰੀਅਲ ਤੇਲ ਹੁੰਦਾ ਹੀ, ਅਗਲੇ ਪਾ ਕੇ ਬਣਾ ਲੈਂਦੇ
ਇਹ ਚੱਲ ਜਾਂਦਾ।
ਪਾ ਲੈਂਦੇ ਆ।
ਆ।
ਹੂੰ, ਹੂੰ।
ਹੂੰ।
ਮਤਲਬ ਇਹ ਪਹਿਲਾ ਐਸਾ ਤੇਲ ਹੈ ਜੀ ਜਿਹੜਾ ਵਾਲਾਂ ਦੀ ਗਰੋਥ ਵਾਸਤੇ ਔਰ ਵਾਲਾਂ 'ਚ ਡੈਂਡਰਫ ਹੋਵੇ ਕਿਸੇ ਤਰ੍ਹਾਂ ਦੀ ਵੀ, ਉਹਨੂੰ ਇਹ ਖਤਮ ਕਰਨ 'ਚ ਮਦਦ
ਹੂੰ।
ਹੂੰ, ਹੂੰ।
ਕਰਦਾ। ਮਤਲਬ ਬਿਊਟੀ ਲਈ ਅਸੀਂ ਇੰਨਾ ਕੰਮ ਕਰ ਰਹੇ ਹਾਂ ਜੀ ਕਿ ਲੋਕਾਂ ਨੂੰ ਬਿਲਕੁਲ ਨੈਚੁਰਲ ਚੀਜ਼ਾਂ ਦੇ ਦਈਏ।
ਦੇ ਦਿਓ।
ਹੂੰ।